ਉਹ ਜਿਹੜੇ ਨੋਟ ਨੋਟ ਵੰਡ ਰਹੇ ਹੋ ਤੇ ਤੁਹਾਡੇ ਸਾਹਮਣੇ ਸਾਡੇ ਕਹਿੰਦੀ ਲੋੜ ਨਹੀਂ ਪਈ ਕਹਿੰਦੀ ਹਲਪੀ ਤੋਂ ਨਹੀਂ ਜਿਹੜੇ ਦੂਜੇ ਕਾਲੀਦਾਲ ਦੇ ਪ੍ਰਧਾਨ ਉਹਨਾਂ ਨੇ ਕਹਿਤਾ ਕਿ ਐਸਪੀਸੀ ਦੇ ਪੈਸੇ ਆ ਚਲੋ ਉਹ ਕੀ ਕਰਦੇ ਆ ਕੀ ਨਹੀਂ ਅਸੀਂ ਆਪਣਾ ਕੰਮ ਕਰਦੇ ਤੁਹਾਡੇ ਸਾਹਮਣੇ ਜਿਹੜੇ ਤੁਖੇੜੀ ਪਾਰਟੀ ਦਾ ਕਿਹੜੀ ਦੋਨੀ ਉਹ ਬੋਲਦੀ ਬਿਚਾਰੇ ਆਪ ਹੀ ਬਹਿਨੇ ਤੋ ਫਿਰਦੇ ਉਹਨਾਂ ਨੂੰ ਆਪ ਹੀ ਪਾਰਟੀ ਬਾਜੀ ਲੱਗਦੀ ਆ ਅਸੀਂ ਵੀ ਕਿਸੇ ਨੂੰ ਪੁੱਛਦੇ ਕਿ ਪਾਰਟੀ ਬਾਜੀ ਕੌਣ ਆ ਕੋਈ ਹਰ ਪੀੜ ਤੋਂ ਨਾ ਚਾਹੀਦਾ ਬੰਦਾ ਹਰ ਹਰ ਪੀੜ ਤੋਂ ਦਾ ਮੁਆਦਾ ਮਿਲੂਗਾ ਹਰ ਹਰ ਪੀੜ ਤੋਂ ਸੂਤ ਮਿਲੂਗੀ ਜੋ ਸਰਕਾਰੀ ਤੌਰ ਤੇ ਬਣਦੀ ਆ ਇਸ ਕਰਕੇ ਕੋਈ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਕੀ ਨਹੀਂ ਕਹਿੰਦੀਆਂ ਕਈ ਜਾਣਦਾ ਨਾ ਕੋਈ ਸੱਚੀ ਐਸੋ ਨੇ ਨਾਨਕਪੁਰਾ ਥੇ ਪਿੰਡ ਆ ਵਿਧਾਨ ਸਭਾ ਹਲਕਾ ਇਹ ਨਾਲੇ ਦਾ ਔਰ ਗੁਰਜੋਤਪੁਰਾ ਨਾਨਕਪੁਰਾ ਥੇ ਤੇ ਨਾਨਕਪੁਰਾ ਇਹਨਾਂ ਪਿੰਡਾਂ ਜਾ ਕੇ ਦੋ ਬੰਦਾ ਸਬੂਤ ਦੇ ਕੇ ਆਏ ਜਿੰਨੂੰ ਜਿੰਨੂ ਚਾਹੀਦਾ ਫਸਲਾਂ ਵੇਖ ਕੇ ਆਏ ਆ ਲੋਕਾਂ ਦਾ ਕੀ ਨੁਕਸਾਨ ਹੋਇਆ ਕਿਉਂਕਿ ਅੱਜ ਗਰਦੌੜੀਆਂ ਸ਼ੁਰੂ ਕਰਾਈਆਂ ਤੇ ਸਾਡੇ ਸਰਪੰਚਾਂ ਨੂੰ ਨੰਬਰਦਾਰ ਨੂੰ ਕਹਿ ਕੇ ਆ ਕਿ ਆਪੋ ਆਪਣੀ ਗਰਦੌੜੀ ਕਰੌ ਕਦਾਂ ਦੇ ਜੇ ਨੁਕਸਾਨ ਹੋ ਉਹ ਵੀ ਕਰੋ ਜੇ ਪਸ਼ੂ ਤੁਹਾਡੇ ਮਰ ਗਏ ਉਹਨਾਂ ਦੀ ਵੀ ਕਰੋ ਝੋਨਾ ਜਿਹੜਾ ਖਰਾਬ ਹੋਇਆ ਉਹਨਾਂ ਦੀ ਵੀ ਕਰੋ ਉਹ ਸਾਰੀ ਚੀਜ਼ਾਂ ਜਿਹੜੀਆਂ ਸਾਰਿਆਂ ਨੂੰ ਕਹਿ ਕਹਿ ਦੱਸ ਕਹਿ ਕਿਉਂਕਿ ਸੀਐਮ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਤਾਂ ਕਿ 15 ਅਕਤੂਬਰ ਤਾ ਵਿੱਚ ਜਿਹੜਾ ਪਾ ਮੁਆਵਜ਼ਾ ਦੇਣਾ ਉਹਦਾ ਸੀਐਸ ਸਵੇਦੇ ਮੀਟਿੰਗ ਕੀਤੀ ਸਾਰੇ ਅਫਸਰਾਂ ਨਾਲ ਸਭ ਨੂੰ ਹਦਾਇਤਾਂ ਦਿੱਤੀਆਂ ਕਿ ਜਿਹੜਾ 15 ਦਿਨਾਂ ਦੇ ਵਿੱਚ ਤੁਸੀਂ ਸਾਦੇ ਜਾਣੇ ਬਦ ਜਿਹੜਾ ਉਹ ਸਾਨੂੰ ਕਾਰਵਾਈ ਕਰਕੇ ਦੋ ਸਰਵੇ ਕਰਕੇ ਦੋ ਤਾਂ ਜੋ ਇਹ ਲੋਕਾਂ ਨੂੰ ਪਹਿਲੇ ਜਿਹੜਾ ਜਿਹੜਿਆਂ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਦੇ ਸਕੀਏ ਦਵਾਦੀ ਤੋਂ ਪਹਿਲਾਂ ਪਹਿਲਾਂ ਸਦਾ ਮੁਆਵਜ਼ਾ ਜਿਹੜਾ ਬਣ ਗਿਆ ਅੱਜ ਦਾ ਦਵਾਦੀ ਹੋ ਗਿਆ 15 ਦਿਨ ਦੇ ਵਿੱਚ ਵਿੱਚ ਸਾਦੇ ਹਲਕੇ ਦੀ ਕਰਾਉਂਦੀ ਹੋਈ ਹਾਂ ਹਾਂ ਸਰ ਜਿਹੜੀ ਸਾਰੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਮਾਰਨਿੰਗ ਕਿਹੜੇ ਕਿਹੜੇ ਅੱਜ ਸਵੇਰੇ ਐਸ.ਡੀ.ਐਮ ਤਸਵੀਰਦਾਰ ਫਟਵਾਰੀ ਪੀ.ਡਬਲਯੂ.ਡੀ ਦੇ ਐਸ.ਕੇ.ਓ ਜੇ ਸਾਰੇ ਮਹੱਤਵਪੂਰਨਾਂ ਦੀ ਡਿਊਟੀ ਲੱਗੀ ਹੈ ਸਭ ਤੋਂ ਮਤਲਬ ਇਹ ਕਿਹਾ ਗਿਆ ਕਿ ਤੁਸੀਂ ਜਰ ਜਿਹੜਾ ਇਹ ਗਰਗੋਰੀ ਕਰਕੇ ਹੱਥਾਂ ਦਾ ਸਲਵੇ ਕਰਕੇ ਸਾਨੂੰ ਦਿਓ ਕਿੰਨੇ ਦਿਨ ਦਾ ਟਾਈਮ 15 ਦਿਨ ہاں 15 ਦਿਨ ਤੋਂ ਤੇ ਤੂੰ ਖੜੀ ਪਾਰਟੀ ਦਾ ਕਿਹਣੀ ਦਿੰਦੀ ਉਹ ਵਿਰੋਧੀ ਪਧਰੇ ਆਪ ਹੀ ਬਹਿੰਦੇ ਤੂੰ ਕਹਿੰਦੇ ਉਹਨਾਂ ਤੋਂ ਆਪ ਹੀ ਪਾਰਟੀ ਬਾਜੀ ਲੱਗਦੀ ਆ ਅਸੀਂ ਵੀ ਕਿਸੇ ਨੂੰ ਪੁੱਛਦੇ ਕਿ ਪਾਰਟੀ ਬਾਜੀ ਕੌਣ ਹੈ ਕੋਈ ਹਰ ਪੀੜ ਤੋਂ ਨਾ ਚਾਹੀਦਾ ਬੰਦਾ ਹਰ ਹਰ ਪੀੜ ਤੋਂ ਦਾ ਮੁਆਦਾ ਮਿਲੂਗਾ ਹਰ ਹਰ ਪੀੜ ਤੋਂ ਸੂਤ ਮਿਲੂਗੀ ਜੋ ਸਰਕਾਰੀ ਤੌਰ ਤੇ ਬਣਦੀ ਹੈ ਇਸ ਕਰਕੇ ਕੋਈ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਕੀ ਨਹੀਂ ਕਹਿੰਦੀਆਂ ਕਹੀ ਜਾਣਾ ਦਾ ਕੋਈ ਸਵਾਲ ਨਹੀਂ ਪਾਬਲ ਪਾਬਲ ਅੰਦਰ ਮਸਾਲੇ ਆਪੇ ਜੀ ਮਿਸਕਰੀ ਦੇ ਨਾਲ ਉਹ ਜਿਹੜੇ ਨੋਟ ਨੋਟ ਬਣ ਰਹੇ ਹੋ ਤੇ ਤੁਹਾਡੇ ਸਾਹਮਣੇ ਸਾਡੇ ਕਹਿਣ ਦੀ ਲੋੜ ਨਹੀਂ ਪਈ ਕਹਿੰਦੀ ਹੱਲਪੀ ਤੋਂ ਨਹੀਂ ਜਿਹੜੇ ਦੂਜੇ ਕਾਲੀਦਾਰ ਦੇ ਮਦਾਨ ਹੁੰਦ ਨੇ ਖੈਰ ਪਾ ਕੇ ਐਟਪੀਸੀ ਦੇ ਪੈਸੇ ਆ ਚਲੋ ਉਹ ਕੀ ਕਰਦੇ ਆ ਕੀ ਨਹੀਂ ਅਸੀਂ ਆਪਣਾ ਕੰਮ ਕਰਦੇ ਤੁਹਾਡੇ ਸਾਹਮਣੇ ਅਸੀਂ ਦਾ ਕੰਮ ਸਰ ਬੀਤੇ ਦਿਨੀ ਉਹਨਾਂ ਦਾ ਪਿਆਰ ਆਇਆ ਕਿ ਦੋ ਹੱਥ ਤਾਈ ਦੇ ਪੜਨ ਪੜਾਅ ਬਣਾਓ ਅਸੀਂ ਪਹਾੜ ਤੋਂ ਲੈ ਕੇ ਪਾਕਿਸਤਾਨ ਤੱਕ ਪੱਕੇ ਬੰਨ ਬਣਾਉਣਾ ਉਹ ਤਾਂ ਉਹ ਗੱਲਾਂ ਕਰਦਾ ਸੁਖਬੀਰ ਬਾਦਲ ਜਿਹੜੀਆਂ ਕਦੀ ਹੋਣੀਆਂ ਐ ਉਹ ਤਾਂ ਬੜੀਆਂ ਗੱਲਾਂ ਕਰਦਾ ਪਤਾ ਨਹੀਂ ਕੀ ਕਹਿ ਦਿੰਦਾ ਉਹ ਛੱਡੋ ਜੀ ਗੱਲ ਦੀ ਸੀ ਸੀ ਨਹੀਂ ਨਾ